ਅੱਜ ਮੰਗਲਵਾਰ ਦੀ ਤੜਕ ਸਵੇਰ ਹੀ ਫਰੀਦਕੋਟ ਦੇ ਬਾਰ-ਬਾਰ ਕੋਟਕਪੂਰਾ ਰੋਡ ਦੇ ਉੱਤੇ ਨਹਿਰਾਂ ਦੇ ਕੋਲ ਦੀਪ ਬੱਸ ਗਿੱਦੜਬਾਹਾ ਇੱਕ ਸੇਮ ਨਾਲੇ ਦੇ ਵਿੱਚ ਡਿੱਗ ਪਈ।
ਹਾਂ, ਮਾਈ ਗੋਲੀ ਗਰੁੱਪ ਚ ਪਾ ਦੇ ਯਾਰ। ਮਾਈ ਗੋਲੀ ਹੀ ਆ, ਪਾ ਦੇ ਪਾ ਦੇ ਮੇਰੇ ਵੀ।
ਦੱਸਿਆ ਜਾ ਰਿਹਾ ਕਿ ਇਹ ਬੱਸ ਸਵੇਰੇ ਅਬੋਹਰ ਤੋਂ ਚੱਲ ਕੇ ਅੰਮ੍ਰਿਤਸਰ ਵੱਲ ਜਾ ਰਹੀ ਸੀ, ਤਾਂ ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਇਹ ਬਾਹਰ ਸੇਮ ਨਾਲੇ ਦੇ ਪੁਲ ਦੇ ਉੱਤੇ ਪੁੱਜੀ ਤਾਂ ਤੇਜ਼ ਰਫ਼ਤਾਰ ਬੱਸ ਇੱਕ ਟਰੱਕ ਨਾਲ ਟਕਰਾ ਗਈ। ਭਿਆਨਕ ਇੰਨੀ ਸੀ ਕਿ ਟੱਕਰ ਇੰਨੀ ਭਿਆਨਕ ਸੀ ਕਿ ਬੱਸ ਜਿਹੜੀ ਹੈ ਰੇਲਿੰਗ ਤੋੜਦੀ ਹੋਈ ਕੋਈ ਵੀਹ ਫੁੱਟ ਹੇਠਾਂ ਸੇਮ ਨਾਲੇ ਦੇ ਵਿੱਚ ਡਿੱਗ ਗਈ ਅਤੇ ਜਿਸ ਦੇ ਵਿੱਚ ਪੰਜ ਸਵਾਰੀਆਂ ਦੀ ਮੌਕੇ ਤੇ ਮੌਤ ਹੋ ਗਈ। ਇਹਨਾਂ ਵਿੱਚ ਇੱਕ ਔਰਤ ਵੀ ਦੱਸੀ ਜਾ ਰਹੀ ਹੈ ਜਿਸ ਦੇ ਅੰਗ ਵੱਢ ਕੇ ਸੜਕ ਦੇ ਉੱਤੇ ਡਿੱਗ ਪਏ। ਮੌਕੇ ਤੇ ਬਚਾਅ ਕਾਰਜ ਜਾਰੀ ਨੇ। ਕਿ ਦੱਸਿਆ ਜਾ ਰਿਹਾ ਕਿ ਇਹ ਸਮਾਂ ਜਿਹੜਾ ਹੈ ਇਹ ਸਵੇਰ ਦਾ ਸੀ ਤੇ ਦੂਰ ਦਰਾਡੇ ਜਿਹੜੇ ਨੇ ਕੰਮਕਾਜ ਤੇ ਨੌਕਰੀ ਪੇਸ਼ੇ ਤੇ ਜਾਣ ਵਾਲੇ, ਦਫ਼ਤਰਾਂ ਦੇ ਵਿੱਚ ਆਉਣ ਵਾਲੇ ਕਈ ਮੁਲਾਜ਼ਮ ਵੀ ਇਸ ਵਿੱਚ ਸਨ। ਬੱਸ ਖਚਾ ਖਚ ਭਰੀ ਹੋਈ ਸੀ। ਸੋ ਮੌਕੇ ਤੇ ਰਾਹਤ ਕਾਰਜ ਚੱਲ ਰਹੇ ਨੇ। ਤੁਹਾਨੂੰ ਦੱਸਣਾ ਬਣਦਾ ਕਿ ਕੁਝ ਸਮਾਂ ਪਹਿਲਾਂ ਵੀ ਇੱਕ ਨਿੱਜੀ ਬੱਸ ਬਠਿੰਡਾ ਦੇ ਨੇੜੇ ਤਲਵੰਡੀ ਰੋਡ ਤੇ ਇੱਕ ਸੇਮ ਨਾਲੇ ਡਿੱਗੀ ਸੀ। ਸੋ ਤੁਸੀਂ ਜਿਸ ਢੰਗ ਦੇ ਨਾਲ ਦੇਖ ਰਹੇ ਹੋ ਕਿ ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਸੀ ਉਹ ਪੂਰੀਆਂ ਭਰੀਆਂ ਹੋਈ ਸੀ। ਰਾਹਤ ਕਾਰਜ ਚੱਲ ਰਹੇ ਨੇ। ਤੋ ਇਹ ਰਾਹਤ ਕਾਰਜਾਂ ਦੇ ਵਿੱਚੋਂ ਅੱਗੇ ਹੋਰ ਜਿਹੜੀ ਹੈ ਕੀ ਜਿਹੜੀ ਆ ਅਪਡੇਟ ਆਉਂਦੀ ਆ ਉਸ ਦੇ ਉੱਤੇ ਤੁਹਾਨੂੰ ਦੱਸਦੇ ਰਹਾਂਗੇ।
ਬਈ ਆ ਡਿੱਗੀ ਬੱਸ ਫਰੀਦਕੋਟ ਆਪਣੇ।
ਵਿੱਚ ਬੰਦੇ ਹੋਣਗੇ ਯਾਰ।
ਹਾਂ, ਬੰਦੇ ਹੈਗੇ ਵਿੱਚ, ਬੰਦੇ ਹੈਗੇ ਆ ਬਾਈ।
Radio Punjab Today ਵੱਲੋਂ ਇਹ ਖਬਰ ਤੁਹਾਡੇ ਤੱਕ ਪੁੱਜਦੀ ਕੀਤੀ ਹੈ। ਦੀ ਬੱਸ ਜਿਹੜੀ ਆ ਰੇਲਿੰਗ ਤੋੜਦੀ ਹੋਈ ਸੇਮ ਨਾਲੇ ਦੇ ਵਿੱਚ ਡਿੱਗ ਪਈ।
ਬੰਦੇ ਬਹੁਤ ਮਾਰੇ ਬਈ, ਬੱਸ ਡਿੱਗ ਪਈ ਆ ਵਿੱਚ। ਆ ਫਰੀਦਕੋਟ ਮਾਈ ਗੋਦੜੀ ਕੱਸੀ ਦੇ ਵਿੱਚ
ਤੁਹਾਨੂੰ ਦੱਸਣਾ ਬਣਦਾ ਕਿ ਕੋਈ ਇੱਕ ਸਾਲ ਪਹਿਲਾਂ ਵੀ ਤੇਜ਼ ਰਫ਼ਤਾਰ ਦੀਪ ਬੱਸ ਕੋਟਕਪੂਰਾ ਤੋਂ ਮੁਕਤਸਰ ਜਾਂਦਿਆਂ ਹੋਇਆਂ ਵੱਡੀਆਂ ਨਹਿਰਾਂ ਦੇ ਵਿੱਚ ਵੀ ਡਿੱਗ ਪਈ ਸੀ, ਜਿਹਦੇ ਵਿੱਚ ਕਾਫੀ
ਦੀਪ ਵਾਲੀ ਬੱਸ।
ਕਿਵੇਂ?
ਮੌਤਾਂ ਹੋ ਗਈਆਂ ਸਨ। ਸੋ ਤੇਜ਼ ਰਫ਼ਤਾਰ ਪੰਜਾਬ ਦੀਆਂ ਬੱਸਾਂ ਜਿਹੜੀਆਂ ਨੇ ਉਹ ਅਕਸਰ ਹੀ ਮੌਤ ਦਾ ਕਾਰਨ ਬਣਦੀਆਂ ਨੇ।
ਹਾਂ, ਮਾਈ ਗੋਲੀ ਗਰੁੱਪ ਚ ਪਾ ਦੇ ਯਾਰ। ਮਾਈ ਗੋਲੀ ਹੀ ਆ, ਪਾ ਦੇ ਪਾ ਦੇ ਮੇਰੇ ਵੀ।
ਸਰਕਾਰ ਵੱਲੋਂ ਜੀ ਪੀ ਐਸ ਅਤੇ ਜਿਹੜੇ ਨੇ ਸੀ ਸੀ ਟੀ ਵੀ ਕੈਮਰੇ ਅੰਦਰ ਲਾਉਣੇ ਵੀ ਜ਼ਰੂਰੀ ਕੀਤੇ ਹੋਏ ਹਨ, ਪਰ ਕੋਈ ਇੱਕਾ ਦੁੱਕਾ ਬੱਸਾਂ ਨੂੰ ਛੱਡ ਕੇ ਕਿਸੇ ਵੀ ਬੱਸ ਦੇ ਵਿੱਚ ਨਾ ਜੀ ਪੀ ਐਸ ਲੱਗਾ ਹੋਇਆ, ਨਾ ਹੀ ਕੈਮਰੇ ਲੱਗੇ ਹੋਏ ਨੇ। ਸੋ ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਸਾਨੂੰ Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਦੇ ਸਕਦੇ ਹੋ। ਸੋ ਜੁੜੇ ਰਹੋ Radio Punjab Today ਦੇ ਨਾਲ।
ਬਈ ਆ ਡਿੱਗੀ ਬੱਸ ਫਰੀਦਕੋਟ ਆਪਣੇ।
ਵਿੱਚ ਬੰਦੇ ਹੋਣਗੇ ਯਾਰ।
ਹਾਂ, ਬੰਦੇ ਹੈਗੇ ਆ ਵਿੱਚ, ਬੰਦੇ ਹੈਗੇ ਆ ਬਾਈ। ਬੰਦੇ ਬਹੁਤ ਮਾਰੇ ਬਈ, ਬੱਸ ਡਿੱਗ ਪਈ ਆ ਵਿੱਚ। ਆ ਫਰੀਦਕੋਟ ਮਾਈ ਗੋਦੜੀ ਕੱਸੀ ਦੇ ਵਿੱਚ ਦੀਪ ਵਾਲੀ ਬੱਸ।
ਬਾਈ ਮੈਂ ਉੱਥੇ ਹੀ ਖੜਾ ਹਾਂ।
ਉਹ ਅੱਗੇ ਰੱਖਦੇ ਬਾਈ ਯਾਰ।